ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਆਪਣੇ ਘਰ ਤੋਂ ਹੀ ਵੀਡੀਓ ਪਾ ਰਹੇ ਹਾਂ। ਤੇ ਥੋੜੇ ਦਿਨ ਪਹਿਲਾਂ ਬਾਈ ਇੰਸਟਾਗ੍ਰਾਮ ਤੇ ਆਪਾਂ ਨੇ ਬਾਈ ਇਹਨਾਂ ਦਾ ਪੇਜ ਦੇਖਿਆ ਸੀਗਾ, ਸੁਰਮੁਖ ਸਿੰਘ ਐਂਡ ਸੰਸ ਦੇ ਨਾਮ ਤੇ ਬਾਈ ਇਹਨਾਂ ਦਾ ਪੇਜ ਚੱਲਦਾ। ਕਈ ਦਿਨਾਂ ਦੀ ਵੀਡੀਓ ਦੇਖਦਾ ਰਿਹਾ, ਵੀਡੀਓ ਨੂੰ ਦੇਖ ਦੇਖ ਕੇ ਬਸ ਕੀੜਾ ਜਿਹਾ ਉੱਠ ਖੜਿਆ ਵੀ ਆਪਾਂ ਵੀ ਗੇਟ ਲਵਾਈਏ ਇੱਦਾਂ ਦਾ, ਕਿਉਂਕਿ ਗੇਟ ਜਿਹੜਾ ਪਹਿਲਾਂ ਲੱਗਿਆ ਵਾ ਤਾਂ ਕਾਫੀ ਪੁਰਾਣਾ ਸੀਗਾ ਗੇਟ। ਤੇ ਵੈਸੇ ਕੋਈ ਲਾਉਣ ਦਾ ਐਡਾ ਵਿਚਾਰ ਨਹੀਂ ਦਾ, ਗੇਟ ਵਧੀਆ ਤਾਂ ਓਕੇ ਐਨ। ਬਸ ਵੀਡੀਓ 'ਚ ਤੁਹਾਨੂੰ ਗੇਟ ਇੰਨੇ ਵਧੀਆ ਲੱਗੇ ਵੀ ਉਹੀ ਉੱਠ ਖੜਾ ਵੀ ਆਪਾਂ ਗੇਟ ਲਵਾਉਣੀ ਲਵਾਉਣਾ ਜੋ ਮਰਜ਼ੀ ਹੋ ਜਾਵੇ। ਤੇ ਗੇਟ ਲਵਾਇਆ ਬਾਈ ਬਾਈ ਇਹਨਾਂ ਤੋਂ ਪੰਦਰਾਂ ਕੁ ਦਿਨ ਪਹਿਲਾਂ ਬਾਈ ਇਹਨਾਂ ਨੂੰ ਸਾਈ ਦੇ ਕੇ ਆਏ ਸੀ ਗੇਟ ਦੀ। ਤੇ ਬਾਕੀ ਆ ਗੇਟ ਤੁਹਾਡੇ ਸਾਹਮਣੇ ਆ, ਆ ਦੇਖੋ ਜੀ, ਬਾਰਾਂ ਫੁੱਟਾ ਗੇਟ ਲਵਾਇਆ ਬਾਈ ਇਹਨਾਂ ਤੋਂ ਆਹ। ਤੇ ਆਹ ਡਿਜ਼ਾਈਨ ਦੋ ਪਾਸੇ ਵਾਏ ਵਿੱਚ ਲਾਈਟਾਂ ਲੂਟਾਂ ਲਾਈਆਂ ਇਹਦੇ ਵਿੱਚ। ਤੇ ਬਾਕੀ ਬਾਈ ਨਾਲ ਮਿਲਾਉਂਦੇ ਆ। ਹੋਰ ਵੀਰੇ ਕਿਆ ਹਾਲ ਹੈ ਜੀ? ਠੀਕ ਹੈ ਜੀ।
ਵਧੀਆ ਜੀ, ਵਧੀਆ। ਹਾਂਜੀ
ਤੇ ਬਾਈ ਵੀਰ ਨਾਲੇ ਗੱਲ ਹੋਈ ਸੀਗੀ, ਵੈਸੇ ਤਾਂ ਬਾਈ ਪੜ੍ਹਦਾ ਹਜੇ, ਉਮਰ ਇਹਦੀ ਛੋਟੀ ਆ, ਉੱਦਾਂ ਦੇਖਣ ਨੂੰ ਕੱਦ ਕਾਠ 'ਚ ਮੈਨੂੰ ਬੜਾ ਏ।
ਹਾਂਜੀ ਹਾਂਜੀ ਹਾਂ
ਤੇ ਬਾਕੀ ਇਹਨਾਂ ਦੇ ਫਾਦਰ ਸਾਹਿਬ ਨਾਲ ਹੋਈ ਸੀਗੀ ਗੱਲਬਾਤ, ਉੱਥੇ ਪਹਿਲਾਂ ਜਾ ਕੇ ਦੇਖ ਕੇ ਆਏ ਕਰਾਲੀ। ਇਹਨਾਂ ਦਾ ਸਾਰਾ ਜੋ ਵੀ ਸਿਸਟਮ ਵੀਰੇ ਆਪਣੀ ਹੈ ਨਾ।
ਹਾਂਜੀ ਬਿਲਕੁਲ।
ਠੀਕ ਹੈ ਜੀ। ਤਾਂ ਚਨਾਲੋਂ ਹੈ?
ਚਨਾਲੋ ਜੀ, ਆਪਣਾ ਪ੍ਰਾਇਮਰੀ ਸਕੂਲ ਦੇ ਸਾਹਮਣੇ ਚਨਾਲੋ, ਚੰਡੀਗੜ੍ਹ ਰੋਡ ਦੇ ਉੱਪਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਪਹਿਲਾਂ ਜਦੋਂ ਬਾਈ ਨਾਲ ਗੱਲਬਾਤ ਹੋ, ਫਿਰ ਮੈਂ ਇੱਕ ਵਾਰ ਰੋਪੜ ਵੀ ਰੇਟ ਰੂਟ ਪਹਿਲਾਂ ਸਾਰੇ ਪਤਾ ਕਰੇ, ਮੋਰਿੰਡੇ ਸੀਗੇ ਬੰਦੇ ਉੱਥੋਂ ਪਤਾ ਕਰਿਆ। ਫਿਰ ਚਲੋ ਆਪਾਂ ਨੂੰ ਵੀਰੇ ਆਪਾਂ ਨੂੰ ਰੇਟ ਦਾ ਵੀ ਹੁੰਦਾ, ਚਲੋ ਇੰਨਾ ਆਪਾਂ ਨੂੰ ਆਏ ਵੀ ਫਿਰ ਆਪਾਂ ਇੱਕ ਦੋ ਵਾਰ ਗੇਟ ਸਾਡੇ ਪਿੰਡ ਉੱਧਰ ਲੱਗੇ ਹੋਏ ਦੇਖ ਕੇ ਆਏ, ਯਾਨੀ ਕਿ ਵੀ ਤੁਹਾਡੀ ਥੋੜ੍ਹਾ ਜਿਹਾ ਸਿਸਟਮ ਤੁਹਾਡੇ ਕੋਲ ਸਾਰਾ ਵਗੈਰਾ ਕਟਿੰਗ ਕੁਟਿੰਗ ਦਾ ਸਾਰਾ ਜੋ ਵੀ ਹੈਗਾ ਬਾਈ ਇਹਨਾਂ ਕੋਲ ਆਪਦਾ ਹੀ ਆ।
ਬਿਲਕੁਲ। ਅੱਛਾ ਜੀ। ਹਾਂਜੀ, ਸਾਰਾ ਕਟਿੰਗ ਦਾ ਸਿਸਟਮ ਹੈ ਜੀ। ਸੀ ਐਨ ਸੀ ਦੀ ਸਾਰੀ ਲੱਗੀ ਵੀ ਆਪਣੇ ਕੋਲ ਫੈਕਟਰੀ, ਸੀ ਐਨ ਸੀ ਮਸ਼ੀਨਾਂ ਨਾਲ ਆਪਾਂ ਸਾਰਾ ਕੰਮ ਕਰਦੇ ਹਾਂ ਅਤੇ ਕੁਆਲਿਟੀ ਸਾਰੀ ਤੁਹਾਡੇ ਸਾਹਮਣੇ ਹੈ।
ਹਾਂਜੀ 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 ਬਾਈ ਅੱਗੇ ਨੂੰ ਆਜੋ, ਮਾੜਾ ਦਿਖਾ ਦਿਓ ਜੀ,
ਜਿਹੜੀ ਆਪਾਂ ਜਿਹੜੀ ਪਾਊਡਰ ਕੋਟਿੰਗ ਆਪਾਂ ਕਰਦੇ ਹਾਂ ਇਹ ਗੇਟ ਦੀ, ਇਹਦੀ ਤੁਹਾਨੂੰ ਦਸ ਸਾਲ ਦੀ ਗਾਰੰਟੀ ਮਿਲਦੀ ਹੈ ਅਤੇ ਸਾਰਾ ਆਪਾਂ ਨੇ ਲਾਈਟਾਂ ਵਾਲਾ ਵਿੱਚ ਇਹਦੇ ਵਰਕ ਕੀਤਾ।
ਦੱਸ ਦਿਓ ਵੀਰੇ ਜੋ ਵੀ ਹੈਗਾ।
ਬਾਕੀ ਬਾਈ ਤੁਹਾਨੂੰ ਦੱਸੇ ਦਿੰਦੇ ਜਿਹੜੀ ਕੁਆਲਿਟੀ ਬਾਈ ਨੇ ਲੱਗੀ।
ਨਹੀਂ ਕੁਆਲਿਟੀ ਦਾ ਬਾਈ ਮੈਂ ਵੀ ਪਤਾ ਸੀਗਾ, ਕੁਆਲਿਟੀ ਦਾ ਫਰਕ ਹੈਗਾ।
ਬਿਲਕੁਲ,
ਜੇ ਆਪਾਂ ਕਹਦੇ ਵੀ ਆਹੀ ਚੀਜ਼ ਇਹਦੇ ਵਿੱਚ ਵੀ ਵੀਰੇ ਕੁਆਲਿਟੀ ਬਹੁਤ ਰਹਿੰਦੀ ਆ, ਸਟੀਲ ਵਿੱਚ ਵੀ ਬਹੁਤ ਕੁਆਲਿਟੀ ਆ, ਇਹ 'ਚ ਵੀ।
ਇਹਦੇ 'ਚ ਵੀ ਬਹੁਤ ਕੁਆਲਿਟੀ। ਹਾਂ, ਸਟੀਲ 'ਚ ਆ ਦੇਖੋ, ਜਿੱਦਾਂ ਤਿੰਨ ਸੌ ਚਾਰ ਦਾ ਗ੍ਰੇਡ ਸਟੀਲ ਯੂਜ਼ ਕਰੀ ਆਪਾਂ ਨੇ।
ਹਾਂਜੀ। ਤੇ ਬਾਕੀ ਰੇਟ ਵੀਰੇ ਜਿੱਦਾਂ ਦੀ ਕੁਆਲਿਟੀ ਉਦਾਂ ਦਾ ਰੇਟ ਆ, ਠੀਕ ਹੈ।
ਰੇਟ ਤਾਂ ਉਹੀ ਗੱਲ ਹੈ ਜੀ।
ਯਾਨੀ ਕਿ ਜੇ ਆਪਾਂ ਕਈ ਵਾਰ ਆਪਾਂ ਰੇਟ ਦੇਖ ਲੈਂਦੇ ਆ, ਉੱਥੇ ਆਪਾਂ ਨੂੰ ਕੁਆਲਿਟੀ ਨਹੀਂ ਮਿਲਦੀ।
ਹਾਂਜੀ
ਠੀਕ ਹੈ, ਹੁਣ ਆਏ ਆ ਜਿੱਥੇ ਇੰਨੇ ਪੈਸੇ ਲਾਉਣੇ ਉੱਥੇ ਮਾੜਾ ਮੋਟਾ ਵੀ ਇਹ ਚੀਜ਼ ਨਾਲ ਕੋਈ ਫਰਕ ਨਹੀਂ। ਬਾਕੀ ਅੰਦਰੋਂ ਦਿਖਾ ਦੀ ਵੀਰੇ, ਆ ਜਾਓ
ਹਾਂਜੀ।
ਆ ਜਾਓ। ਅੰਦਰਲੇ ਪਾਸੇ ਬਾਈ ਉਹਨਾਂ ਨੇ ਫਾਈਬਰ ਲਾਈ ਹੈ ਜੀ, ਦਿਖਾ।
ਅੰਦਰਲੇ ਪਾਸੇ ਜਿਹੜੀ ਅਸੀਂ ਫਿਟਿੰਗ ਕਰੀ ਹੈ ਗੇਟ ਦੀ, ਇਹਦੇ ਵਿੱਚ ਸਾਰਾ ਏ ਸੀ ਪੀ ਸ਼ੀਟ ਦਾ ਇਹਦਾ ਵਰਕ ਕਰਿਆ।
ਹਾਂਜੀ ਠੀਕ ਹੈ ਜੀ।
ਬਾਕੀ ਬਾਈਆਂ ਦਾ ਪੁਰਾਣਾ ਗੇਟ ਪਿਆ, ਤੁਸੀਂ ਦਿਖਾ ਸਕਦੇ ਹੋ। ਇਹਦੇ 'ਚ ਆਪਾਂ ਨੇ ਲੌਕ ਵਗੈਰਾ ਜਿਹੜਾ ਲਗਾਇਆ ਸਾਰਾ, ਇਹ ਰਾਮਸਨ ਦਾ ਸਟੀਲ ਦਾ ਲੌਕ ਹੈ। ਅਤੇ ਬਾਕੀ ਇਹ ਬਾਈਆਂ ਨੇ ਆਪਣੀ ਡਿਮਾਂਡ ਪਰ ਲਵਾਇਆ ਸੀਗਾ ਲੌਕ ਵੀ, ਜਿੱਦਾਂ ਆਣਾ ਜਾਣਾ ਇਹ ਤਾਂ ਵੀ ਇੱਦਾਂ ਇਹਨੂੰ ਪੁਸ਼ ਕਰੋ ਤੇ ਇਹ ਖੁੱਲ ਜਾਂਦਾ ਇੱਦਾਂ,
ਹਾਂਜੀ ਹਾਂਜੀ, ਆਟੋਮੈਟਿਕ ਲੌਕ ਹੋ ਜਾਂਦਾ ਜੀ।
ਆਟੋਮੈਟਿਕ ਲੌਕ ਹੈ ਜੀ ਸਾਰਾ।
ਨਾ ਠੀਕ ਆ ਬਾਈ, ਹੋਰ ਵੀ ਕਿਸੇ ਨੇ ਵੀ ਸਾਡੇ ਲੋਕਲ ਫਿਰ ਕਿੱਥੋਂ ਤੱਕ ਲਾ ਦੇਣੇ ਵੀਰੇ?
ਆਪਣਾ ਤਾਂ ਜੀ ਪੈਨ ਇੰਡੀਆ ਸਰਵਿਸ ਹੈ, ਜਿੱਦਾਂ ਦੇਹਰਾਦੂਨ 'ਚ ਵੀ ਮੈਂ ਗੇਟ ਲਾ ਕੇ ਆਇਆ, ਪਾਲਮਪੁਰ ਹੋ ਗਿਆ, ਬਾਕੀ ਹਿਮਾਚਲ ਪ੍ਰਦੇਸ਼ ਮੈਂ ਸਾਰਾ ਜਿੱਥੇ ਵੀ ਆਪਣਾ ਹਰਿਆਣੇ 'ਚ ਗੇਟ ਲਾਇਆ, ਬਾਕੀ ਤੁਹਾਡਾ ਪਿੰਡ ਮਾਲਾ ਝੱਲੀਆਂ ਜਿਹੜਾ ਉੱਥੇ ਹੋ ਗਿਆ।
ਅੱਛਾ ਅੱਛਾ ਜੀ, ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਪੈਨ ਇੰਡੀਆ ਆਪਣੀ ਸਰਵਿਸ ਹੈ, ਜਿੱਥੇ ਵੀ ਤੁਸੀਂ ਕੰਟੈਕਟ ਕਰੋ ਉੱਥੇ ਤੁਹਾਨੂੰ ਗੇਟ ਪਹੁੰਚ ਜੂਗਾ।
ਠੀਕ ਹੈ ਜੀ।
ਅਤੇ ਐਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਕੁਆਲਿਟੀ ਦੇ ਵਜੋਂ ਅਸੀਂ ਕੁਆਲਿਟੀ ਦੇ ਨਾਲ ਆਪਾਂ ਕੰਪਰੋਮਾਈਜ਼ ਨਹੀਂ ਕਰਦੇ ਹੈਗੇ।
ਨਾ ਸਹੀ ਹੈ ਵੀਰੇ, ਉਹੀ ਗੱਲ ਹੈ ਜੀ।
ਹਾਂਜੀ,
ਹੂੰ। ਤੇ ਬਾਕੀ ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਸਾਨੂੰ ਹੋਰ ਵੀ ਅੱਗੇ ਨੂੰ ਸੇਵਾ ਦਾ ਮੌਕਾ ਜ਼ਰੂਰ ਦਵਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਬਾਈ।